ਰੈੜੀ। ਗਰਮੀਆਂ ਦੀਆਂ ਛੁੱਟੀਆਂ ਹੋਣ ਸਾਰ ਹੀ ਅਸੀਂ ਬਚਪਨ ਵਿੱਚ ਆਪਣੇ ਨਾਨਕੇ ਪਿੰਡ ਜਾਣ ਲਈ ਬਹੁਤ ਉਤਸ਼ਾਹਿਤ ਹੁੰਦੇ ਸੀ ਡੰਡੀ। ਦਿਨ ਭਰ ਖੇਡਣ ਮਗਰੋਂ ਰਾਤ ਨੂੰ ਛੱਤ ਉੱਤੇ ਖੁੱਲ੍ਹੇ ਅਸਮਾਨ ਹੇਠ ਸੌਣ ਲੱਗਿਆਂ ਨਾਨੀ ਵੱਲੋਂ ਪਾਈਆਂ ਜਾਣ ਵਾਲੀਆਂ ਬੁਝਾਰਤਾਂ ਬੁੱਝਣੀਆਂ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਬਣਿਆ ਹੋਇਆ ਸੀ ਡੰਡੀ। ਇਹ ਬੁਝਾਰਤਾਂ ਸਿਰਫ਼ ਮਨੋਰੰਜਨ ਦਾ ਸਰੋਤ ਹੀ ਨਹੀਂ ਸਨ, ਸਗੋਂ ਗਿਆਨ ਵੀ ਵਧਾਉਂਦੀਆਂ ਸਨ ਡੰਡੀ। ਕਈ ਲੋਕ ਬੁਝਾਰਤਾਂ ਨੂੰ ਬਾਤਾਂ ਦੇ ਨਾਂ ਨਾਲ ਵੀ ਜਾਣਦੇ ਹਨ ਡੰਡੀ। ਉਸ ਵੇਲੇ ਜਦੋਂ ਅਸਮਾਨ ਵਿੱਚ ਚਮਕਦੇ ਤਾਰਿਆਂ ਨੂੰ ਤੱਕਦਿਆਂ ਨਾਨੀ ਦੀਆਂ ਬੁਝਾਰਤਾਂ ਬੁੱਝਣ ਦੀ ਕੋਸ਼ਿਸ਼ ਕਰਦੇ ਤਾਂ ਕਈ ਵਾਰ ਹਾਰ ਜਾਂਦੇ ਅਤੇ ਕਈ ਵਾਰ ਤੀਰ ਤੁੱਕਿਆਂ ਨਾਲ ਸਹੀ ਉੱਤਰ ਦੇ ਵੀ ਦਿੰਦੇ ਡੰਡੀ। ਬੀਬੀ ਨੇ ਬੁਝਾਰਤ ਵੀ ਉਹ ਪਾਉਣੀ ਜਿਸ ਦਾ ਉੱਤਰ ਵੀ ਸਾਡੇ ਆਲੇ-ਦੁਆਲੇ ਪਏ ਸਮਾਨ ਵਿੱਚੋਂ ਹੀ ਹੋਣਾ ਡੰਡੀ। ਇਹ ਖੇਡ ਸਾਡੀ ਦਿਮਾਗੀ ਵਿਕਾਸ ਲਈ ਬਹੁਤ ਮਦਦਗਾਰ ਸਾਬਿਤ ਹੁੰਦੀ ਡੰਡੀ। ਬੁਝਾਰਤਾਂ ਰਾਹੀਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ, ਜੋ ਅਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸਦੇ ਡੰਡੀ। ਉਹ ਸਮਾਂ ਅਸੀਂ ਬਹੁਤ ਹੀ ਖੁਸ਼ੀ ਅਤੇ ਉਤਸ਼ਾਹ ਨਾਲ ਬਿਤਾਉਂਦੇ ਡੰਡੀ। ਉਹਨਾਂ ਵੇਲਿਆਂ ਵਿੱਚ ਸਾਡੇ ਕੋਲ ਨਾ ਤਾਂ ਟੀ ਵੀ ਸੀ ਅਤੇ ਨਾ ਹੀ ਮੋਬਾਇਲ, ਪਰ ਇਸ ਦੇ ਬਾਵਜੂਦ ਸਾਨੂੰ ਕਦੇ ਵੀ ਬੋਰ ਹੋਣ ਦਾ ਅਹਿਸਾਸ ਨਹੀਂ ਹੁੰਦਾ ਸੀ ਡੰਡੀ। ਬੁਝਾਰਤਾਂ, ਲੋਕ ਗੀਤ ਅਤੇ ਬਜ਼ੁਰਗਾਂ ਦੀਆਂ ਕਹਾਣੀਆਂ ਹੀ ਮਨੋਰੰਜਨ ਦੇ ਮੁੱਖ ਸਰੋਤ ਹੁੰਦੀਆਂ ਸਨ ਡੰਡੀ। ਰਾਤ ਭਰ ਹੱਸਦਿਆਂ ਖੇਡਦਿਆਂ ਮਨੋਰੰਜਨ ਵੀ ਰੈਡੀ ਹੁੰਦਾ ਅਤੇ ਪਰਿਵਾਰਕ ਮੋਹ ਮਮਤਾ ਵੀ ਵੱਧਦੀ ਡੰਡੀ। ਬੁਝਾਰਤਾਂ ਨੂੰ ਘੜਨ ਅਤੇ ਬੁੱਝਣ ਦੀ ਪ੍ਰਕਿਰਿਆ ਨਾਲ ਸਾਡੀ ਸੋਚਣ ਸਮਝਣ ਦੀ ਸਮਰੱਥਾ ਵੱਧਦੀ, ਜੋ ਅੱਜ ਦੇ ਬੱਚਿਆਂ ਵਿੱਚ ਘੱਟਦੀ ਜਾ ਰਹੀ ਹੈ ਡੰਡੀ। ਅੱਜ ਦੇ ਸਮੇਂ ਵਿੱਚ ਬੱਚੇ ਜ਼ਿਆਦਾਤਰ ਸਮਾਂ ਵੀਡੀਓ ਗੇਮਾਂ, ਮੋਬਾਈਲ ਅਤੇ ਟੀ ਵੀ ਦੇਖਣ ਵਿੱਚ ਬਿਤਾਉਂਦੇ ਹਨ ਡੰਡੀ। ਇਹਨਾਂ ਚੀਜ਼ਾਂ ਨਾਲ ਉਹਨਾਂ ਦੀ ਸਿਰਫ਼ ਨਜ਼ਰ ਹੀ ਖ਼ਰਾਬ ਨਹੀਂ ਹੁੰਦੀ, ਸਗੋਂ ਸਮਾਜਿਕ ਸੰਬੰਧ ਵੀ ਕਮਜ਼ੋਰ ਹੋ ਰਹੇ ਹਨ ਡੰਡੀ। ਬੁਝਾਰਤਾਂ ਰਾਹੀਂ ਬਜ਼ੁਰਗਾਂ ਅਤੇ ਬੱਚਿਆਂ ਦੇ ਵਿਚਕਾਰ ਜੋ ਪਿਆਰ ਅਤੇ ਸਾਂਝ ਬਣਦੀ ਸੀ, ਉਹ ਅੱਜ ਘੱਟ ਹੁੰਦੀ ਜਾ ਰਹੀ ਹੈ ਡੰਡੀ। ਇਸ ਮਾਡਰਨ ਯੁੱਗ ਵਿੱਚ ਨਾ ਤਾਂ ਉਹ ਨਾਨੀਆਂ ਦਾਦੀਆਂ ਰਹੀਆਂ ਜੋ ਬੁਝਾਰਤਾਂ ਪਾਉਣ ਅਤੇ ਨਾ ਹੀ ਉਹ ਦੋਹਤੇ ਪੋਤੇ ਰਹੇ ਜੋ ਉਹਨਾਂ ਨੂੰ ਬੁੱਝਣ ਦੀ ਕੋਸ਼ਿਸ਼ ਕਰਨ ਡੰਡੀ। ਬੁਝਾਰਤਾਂ ਸਾਨੂੰ ਸਿਰਫ਼ ਗਿਆਨ ਹੀ ਨਹੀਂ ਸੀ ਦਿੰਦੀਆਂ, ਸਗੋਂ ਸਾਨੂੰ ਆਪਣੀ ਵਿਰਾਸਤ ਅਤੇ ਸੱਭਿਆਚਾਰ ਨਾਲ ਵੀ ਜੋੜਦੀਆਂ ਸਨ। ਜਿਵੇਂ ਆਰ ਟਾਂਗਾ ਪਾਰ ਟਾਂਗਾ, ਵਿੱਚ ਟੱਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ, ਨਦੀ ਨਹਾਵਣ ਚੱਲੀਆਂ ਡੰਡੀ। ਇਸ ਬੁਝਾਰਤ ਦਾ ਉੱਤਰ ਹੈ ਖੂਹ ਦੀਆਂ ਟਿੰਡਾਂ ਡੰਡੀ। ਇਸ ਤਰ੍ਹਾਂ ਦੀਆਂ ਅਣਗਿਣਤ ਬੁਝਾਰਤਾਂ ਜੋ ਸਾਡੀ ਦਿਮਾਗੀ ਕਸਰਤ ਦੇ ਨਾਲ ਨਾਲ ਸਾਨੂੰ ਅਮੀਰ ਵਿਰਸੇ ਨਾਲ ਵੀ ਜੋੜਦੀਆਂ ਸਨ ਡੰਡੀ। ਅਸੀਂ ਬਚਪਨ ਵਿੱਚ ਜੋ ਪਿਆਰ, ਸਨੇਹ ਅਤੇ ਪਰਿਵਾਰਕ ਇਕੱਠ ਦੇ ਮਾਨਕ ਸਥਾਪਿਤ ਕੀਤੇ, ਉਹ ਅੱਜ ਦੀ ਪੀੜ੍ਹੀ ਵਿੱਚ ਘੱਟ ਗਏ ਹਨ ਡੰਡੀ। ਭਾਵੇਂ ਅੱਜ ਨਾ ਤਾਂ ਖੂਹ ਹਨ ਅਤੇ ਨਾ ਹੀ ਵਿੱਚ ਚੱਲਣ ਵਾਲੀਆਂ ਟਿੰਡਾਂ, ਪਰ ਬਜ਼ੁਰਗਾਂ ਦੇ ਤਜਰਬੇ ਅਤੇ ਉਹਨਾਂ ਦੀ ਸਿੱਖਿਆ।